ਹਾਂਜੀ, ਕੀ ਨਾਮ ਕੀ ਨਾਮ ਹੈ ਜੀ?
ਮੇਰਾ ਨਾਮ ਰਾਜਕੁਮਾਰ ਹੈ।
ਰਾਜਕੁਮਾਰ ਜੀ, ਇੱਕ ਕੀ ਗੱਲ ਹੋਈ ਤੁਹਾਡੇ?
ਇੱਦਾਂ ਜੀ, ਬੇਟਾ ਕੋਈ ਸਵਾ ਕੁ ਤਿੰਨ ਵਜੇ ਆਇਆ ਸੀਗਾ। ਰਾਹੁਲ ਹੈ ਬੇਟਾ ਦਾ ਨਾਮ, ਤੇ ਇੱਥੇ ਆਇਆ ਸੀਗਾ ਬਾਹਰ। ਮੈਂ ਉਹਨੂੰ ਕੋਈ ਕੰਮ ਕਿਹਾ ਹੋਇਆ ਸੀਗਾ। ਮੈਂ ਉਹਨੂੰ ਬਾਹਰੋਂ ਬਾਹਰ ਇੱਥੋਂ ਆਵਾਜ਼ ਮਾਰ ਕੇ ਕਹਿਤਾ ਸੀਗਾ, ਮੈਂ ਕਿਹਾ ਯਾਰ ਉਹ ਕੰਮ ਨਹੀਂ ਕਰਕੇ ਆ। ਮੈਨੂੰ ਉਹਨੇ ਦੱਸਿਆ ਨਹੀਂ ਵੀ ਪੇਮੈਂਟ ਐਕਟਿਵਾ 'ਚ ਪਈ ਹੈ, ਉਹ ਲੈ ਕੇ ਆਇਆ। ਉਹਦੀ ਕੋਈ ਟ੍ਰੇਡ ਫੇਅਰ ਲਗਾਉਂਦਾ ਉੱਥੇ ਬਾਹਰਲੇ ਮੁਲਕਾਂ 'ਚ, ਪੇਮੈਂਟ ਆਉਣੀ ਸੀ, ਕਿਸੇ ਨੂੰ ਦੇਣੀ ਵੀ ਸੀਗੀ। ਉਹ ਉਹ ਕਹਿੰਦਾ ਮੈਂ ਹੁਣੀ ਜਾਂਦਾ। ਐਕਟਿਵਾ ਬਾਹਰੋਂ ਬਾਹਰ ਲੈ ਕੇ ਨਾ ਉੱਥੇ ਚਲਾ ਗਿਆ, ਜਿਹੜਾ ਆਪਣਾ ਦੋ ਪਾਰਕਾਂ ਦੇ ਸਾਹਮਣੇ ਗਲੀ ਜਾਂਦੀ ਹੈ ਇੱਕ, ਬੋਤਲਾਂ ਵਾਲੀ ਗਲੀ ਕਰਨੀ ਹੈ, ਤੇ ਉੱਥੇ ਐਕਟਿਵਾ ਲਾ ਕੇ ਆਪਣੀ ਅੰਦਰ ਚਲਾ ਗਿਆ ਸੀਗਾ ਉਹ ਗਲੀ ਦੇ। ਤੇ ਮੈਨੂੰ ਉਹਨੇ ਫਿਰ ਬਾਅਦ ਚ ਉਹ ਡਿੱਗੀ ਉਹਨੇ ਸੰਭਾਲੀ ਹੋਣੀ। ਮੈਨੂੰ ਫੋਨ ਆਇਆ ਉਹਦਾ, ਉਹਦੇ ਪਾਪਾ ਮੈਂ ਪੇਮੈਂਟ ਲੈ ਕੇ ਆਇਆ ਸੀਗਾ ਪੰਜ ਲੱਖ ਰੁਪਏ, ਤੇ ਇਹਦੇ 'ਚ ਤਾਂ ਕੁਛ ਹੈ ਹੀ ਨਹੀਂ। ਮੈਂ ਕਿਹਾ ਇੱਦਾਂ ਕਿਹਦੀ ਪੇਮੈਂਟ ਲੈ ਕੇ ਆਇਆ ਤੂੰ, ਕਿਹਦੀ ਹੈ? ਤਾਂ ਕਿਸੇ ਨੂੰ ਕਰਨੀ ਸੀਗੀ, ਮੇਰੀ ਸੀਗੀ ਪੇਮੈਂਟ। ਤੇ ਫਿਰ ਜਾ ਕੇ ਸਾਡੇ ਤਾਂ ਘਬਰਾਹਟ ਹੋ ਗਈ, ਇੰਨੇ ਪੈਸੇ ਤੂੰ ਲੈ ਕੇ ਆਇਆ, ਸਾਨੂੰ ਦੱਸਿਆ ਨਹੀਂ ਵੀ ਕਿਵੇਂ ਇਹ ਹੋ ਕਿਵੇਂ ਗਿਆ। ਤੇ ਉੱਥੇ ਫਿਰ ਅਸੀਂ ਭੱਜ ਨੱਠ ਕਰਕੇ ਕੈਮਰੇ ਕੁਮਰੇ ਤਲਾਸ਼ੇ, ਉਹਦੇ 'ਚ ਵੀਡੀਓ ਜਿਹੜੀ ਸਾਡੇ ਸਾਹਮਣੇ ਆਈ ਉੱਥੇ ਦੀ।
ਪੰਜ ਲੱਖ ਰੁਪਏ ਬੈਂਕ ਚੋਂ ਕਢਾ ਕੇ ਲਿਆਇਆ ਸੀਗਾ ਜੀ?
ਬੈਂਕ 'ਚੋਂ ਜੀ, ਛੋਟੀ ਬਾਰਾਂ ਜਿਹੜੀ ਪੀਐਨਬੀ ਬੈਂਕ ਬ੍ਰਾਂਚ ਹੈਗੀ, ਉੱਥੋਂ ਲੈ ਕੇ ਆਇਆ ਸੀਗਾ ਇਹ।
ਤੇ ਜਿਹੜੇ ਫੋਟੋ ਚ ਆ ਰਿਹਾ ਵੀ ਇੱਕ ਬੰਦਾ ਜਿਹੜਾ ਉਹ ਲਿਫਾਫਾ ਲੈ ਕੇ ਜਾ ਰਿਹਾ, ਉਹੀ ਪੇਮੈਂਟ ਸੀ ਜੀ?
ਬਿਲਕੁਲ ਉਹੀ ਪੇਮੈਂਟ ਸੀਗੀ ਜੀ।
ਤੁਸੀਂ ਪੁਲਿਸ ਪੁਲਿਸ ਨੂੰ ਕੰਪਲੇਂਟ ਲਿਖਾਈ ਹੈ?
ਲਿਖਾਤੀ ਜੀ ਕੰਪਲੇਂਟ।
ਕੀ ਕਹਿੰਦੇ ਨੇ ਪੁਲਿਸ ਵਾਲੇ?
ਪੁਲਿਸ ਵਾਲੇ ਸਾਨੂੰ ਤਸੱਲੀ ਦਾ ਦਵਾ ਰਹੇ ਜੀ, ਅਸੀਂ ਵੀ ਕਾਰਵਾਈ ਕਰ ਰਹੇ ਹਾਂ। ਬੈਂਕ ਗਏ ਨੇ ਉਹ ਮੁੰਡੇ ਨੂੰ ਲੈ ਕੇ, ਕੈਮਰੇ ਉੱਥੇ ਦੇ ਜਿੰਨੇ ਵੀ ਰਸਤੇ 'ਚ ਹੈ ਉੱਥੇ ਦੇ ਬੈਂਕ ਦੇ, ਉਹ ਸਾਰੇ ਟੰਟੋਲ ਰਹੇ ਨੇ ਉੱਥੇ ਦੇ। ਉਹਦੇ ਆਧਾਰ 'ਤੇ ਸਾਨੂੰ ਵਿਸ਼ਵਾਸ ਦਵਾ ਰਹੇ ਹਾਂ ਵੀ ਕਾਰਵਾਈ ਕਰ ਰਹੇ ਹਾਂ।